ਸਰ, ਅੱਜ ਐਸਜੀਪੀਸੀ ਪ੍ਰਧਾਨ ਨੇ ਵਿਜ਼ਿਟ ਕੀਤੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਮਨ ਨੂੰ ਬਹੁਤ ਪ੍ਰਸੰਨਤਾ ਹੋ ਰਹੀ ਕਿ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਬੜੇ ਪਿਆਰੇ ਸਾਡੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਔਰ ਜਿੰਨੇ ਵੀ ਪਿਆਰੇ ਪਿਆਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਿਆਨ ਸਾਹਿਬਾਨ ਨੇ ਆ ਕੇ ਇੱਥੇ ਚਰਨ ਪਾਏ, ਅਸੀਸ ਦਿੱਤੀ। ਸਾਰਾ ਇਹ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਇਹਦੀ ਵਿਜ਼ਿਟਿੰਗ ਕੀਤੀ ਔਰ ਆਪ ਹੀ ਇਹ ਸਾਰੇ ਜੋ ਗੁਰੂ ਪਿਤਾ ਜੀ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਸਾਰੀਆਂ ਸੇਵਾਵਾਂ ਲੈ ਰਹੇ ਨੇ, ਇਹਨਾਂ ਦੇ ਵਿੱਚ ਸਾਡੀ ਹੌਸਲਾ ਅਫਜ਼ਾਈ ਵੀ ਕੀਤੀ। ਔਰ ਮੈਂ ਦੱਸਦਿਆਂ ਹੋਇਆਂ ਮਾਣ ਮਹਿਸੂਸ ਕਰਦਾ ਕਿ ਇਹ ਸਾਰੀ ਜੋ ਫੁਲਵਾੜੀ ਲਾਈ ਹੋਈ ਮੇਰੇ ਬੜੇ ਪਿਆਰੇ ਸਤਿਕਾਰਯੋਗ ਭਾਈ ਸਾਹਿਬ ਜੀ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਦੀਆਂ ਅਸੀਸਾਂ ਵਰਤ ਰਹੀਆਂ ਨੇ ਔਰ ਉਹਨਾਂ ਦੇ ਬੂਟੇ ਲਾਏ ਹੋਏ ਅੱਜ ਪ੍ਰਫੁੱਲਤ ਹੋ ਰਹੇ ਨੇ। ਤੁਸੀਂ ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ। ਔਰ ਮੈਂ ਪ੍ਰਧਾਨ ਜੀ ਦਾ, ਜਿੰਨੇ ਮੈਂਬਰਾਂ ਨਾਲ ਆਏ ਸਾਰੇ ਮੈਂਬਰ ਸਾਹਿਬਾਨ ਦਾ ਵੀ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਅੱਗੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਬੰਦੀ ਛੋੜ ਪਬਲਿਕ ਸਕੂਲ ਤੇ ਨਾਲ ਦੀ ਨਾਲ ਬਾਬਾ ਦੀਪ ਸਿੰਘ ਹੈਲਥ ਕੇਅਰ ਸੈਂਟਰ, ਇਹ ਬਾਖੂਬੀ ਬਾਬਾ ਅਮਨਦੀਪ ਸਿੰਘ ਜੀ, ਇਹਨਾਂ ਨੇ ਅੱਜ ਤੋਂ ਲਗਭਗ ਕਾਫੀ ਸਮਾਂ ਪਹਿਲਾਂ ਹਸਪੀਟਲ ਤੇ ਜਿਹੜਾ ਇਹ ਸਕੂਲ ਆ, ਇਹਦੀ ਸਥਾਪਨਾ ਕੀਤੀ ਸੀ। ਤੇ ਮੈਨੂੰ ਅੱਜ ਖੁਸ਼ੀ ਵੀ ਹੋਈ ਕਿ ਇਸ ਇਲਾਕੇ ਦੇ ਵਿੱਚ ਤਕਰੀਬਨ ਇਸ ਸਕੂਲ ਦੇ ਵਿੱਚ ਹਜ਼ਾਰ ਤੋਂ ਜ਼ਿਆਦਾ ਦੀ ਸਟਰੈਂਥ ਹੈ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇਕਨੋਮਿਕ ਫੈਕਟਰ, ਕਿਉਂਕਿ ਅੱਜ ਕੱਲ ਪ੍ਰੋਫੈਸ਼ਨਲਿਜ਼ਮ ਹੋ ਗਿਆ, ਪੈਸੇ ਕਮਾਉਣ ਦੇ ਧੰਦੇ ਸਕੂਲ ਬਣ ਗਏ, ਪਰ ਮੈਨੂੰ ਬਾਬਾ ਜੀ ਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਚਾਰ ਲੱਖ ਰੁਪਈਆ ਮੰਥਲੀ ਇਹ ਤਨਖਾਹਾਂ ਦੇ ਵਿੱਚ ਆਪਣੇ ਕੋਲੋਂ ਪਾਉਂਦੇ ਆ। ਉਹਦਾ ਕਾਰਨ ਕੀ ਆ ਕਿ ਜਿਹੜੇ ਸੀਬੀਐਸਈ ਦੇ ਸਕੂਲ ਅੱਜ ਕੱਲ ਬਾਹਰੋਂ ਆ ਕੇ ਜਿਹੜੇ ਲੋਕ ਖੋਲਦੇ ਆ, ਉਹ ਕਮਰਸ਼ੀਅਲਾਈਜੇਸ਼ਨ ਕਰਕੇ ਪੈਸੇ ਦਾ ਧੰਦਾ ਬਣਾਉਂਦੇ ਆ, ਪਰ ਇੱਥੇ ਜਿਹੜੇ ਗਰੀਬ ਬੱਚੇ ਉਹ ਪੜ੍ਹਦੇ ਆ ਤੇ ਉਹਨਾਂ ਨੂੰ ਕੰਸੈਸ਼ਨ ਵੀ ਦਿੱਤਾ ਜਾਂਦਾ। ਸੋ ਮੈਂ ਬਾਬਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ। ਆ ਦੋ ਮੰਜ਼ਲਾਂ ਤਿੰਨ ਬਣ ਗਈਆਂ ਤੇ ਗਾਂਹ ਹੁਣ ਹੋਰ ਇਹਦੀ ਕੰਸਟਰਕਸ਼ਨ ਸ਼ੁਰੂ ਕੀਤੀ ਆ। ਤੇ ਇਸੇ ਤਰਜ਼ ਦੇ ਉੱਤੇ ਇਹ ਜਿਹੜਾ ਹਸਪਤਾਲ ਹੈ, ਹੈਲਥ ਕੇਅਰ ਸੈਂਟਰ ਆ, ਇਹਦਾ ਵੀ ਮੈਂ ਵਿਜ਼ਿਟ ਕੀਤਾ। ਇੱਥੇ ਤਕਰੀਬਨ ਜਿਹੜੇ ਅੱਜ ਲੋੜ ਹੁੰਦੀ ਆ ਮੈਡੀਸਨ ਦੇ।
ਮੈਡੀਸਨ ਡਿਪਾਰਟਮੈਂਟ ਇੱਕ ਐਸਾ ਆ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਐਕਸਪਰਟ ਡਾਕਟਰ ਜਿਹੜਾ ਆ, ਉਹ ਇੱਕੋ ਹੀ ਓਪੀਨੀਅਨ ਆ ਬਹੁਤ ਸਾਰੀਆਂ ਦੇ ਦਿੰਦਾ ਆ। ਸੋ ਇਹਨਾਂ ਕੋਲ ਵੱਖ-ਵੱਖ ਗਾਇਨੀ, ਆਈ ਦੇ ਤੇ ਇਸੇ ਤਰ੍ਹਾਂ ਫਿਜ਼ੀਓਥੈਰੇਪੀ, ਸਾਰੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਇਹਨੇ ਸ਼ੁਰੂ ਕੀਤੇ ਆ। ਤੇ ਮੈਨੂੰ ਖੁਸ਼ੀ ਵੀ ਹੋਈ ਤੇ ਮੈਂ ਸਮਝਦਾ ਵੀ ਇਹ ਬਾਬਾ ਜੀ ਨੇ ਪੁੰਨ ਦਾ ਕੰਮ ਵੀ ਸ਼ੁਰੂ ਕੀਤਾ ਕਿ ਜਿਹੜੀ ਐਜੂਕੇਸ਼ਨ ਆ ਉਹਨੂੰ ਵਪਾਰ ਦਾ ਧੰਦਾ ਨਹੀਂ ਬਣਾਇਆ, ਤੇ ਜਿਹੜਾ ਇਹ ਹਸਪੀਟਲ ਆ ਉਹਨੂੰ ਲੋਕਾਂ ਨੂੰ, ਗਰੀਬ ਗੁਰਬਿਆਂ ਨੂੰ, ਸਾਰਿਆਂ ਨੂੰ ਵਧੀਆ ਸਹੂਲਤਾਂ ਅੱਜ ਦੇ ਸਮੇਂ ਮੁਤਾਬਕ। ਤੇ ਮੈਨੂੰ ਸਭ ਤੋਂ ਵੱਡੀ ਇਸ ਗੱਲ ਦੀ ਵੀ ਪ੍ਰਸੰਨਤਾ ਹੋਈ ਕਿ ਜਿਹੜਾ ਇਹਨਾਂ ਦਾ ਇੱਥੇ ਕੈਮਿਸਟ ਵਿਭਾਗ ਆ, ਉਹਦੇ ਵਿੱਚ ਆਮ ਦੇਖਦੇ ਹਾਂ ਆਪਾਂ ਕਿਉਂਕਿ ਬਹੁਤ ਜ਼ਿਆਦਾ ਕਮਿਸ਼ਨ ਹੁੰਦਾ ਜਿਹੜੀਆਂ ਸਾਡੀਆਂ ਦਵਾਈਆਂ ਹੁੰਦੀਆਂ, ਪਰ ਇਹ ਕੋਈ ਉਹ ਚੋਂ ਕਮਿਸ਼ਨ ਨਹੀਂ ਲੈਂਦੇ। ਉਹ ਕੰਸੈਸ਼ਨ ਜਿਹੜੀ ਇੱਕ ਵੀਹ ਪੈਸੇ ਦੀ ਗੋਲੀ ਆ ਰੁਪਈਏ ਨੂੰ ਬਾਜ਼ਾਰ 'ਚ ਵਿਕਦੀ, ਇਹ ਵੀਹ ਪੈਸੇ ਦੀ ਉਹ ਦਿੰਦੇ ਆ, ਅੱਸੀ ਪੈਸੇ ਉਹ ਜਿਹੜਾ ਕੰਜ਼ਿਊਮਰ ਆ ਜਾਂ ਜਿਹੜਾ ਇੱਥੋਂ ਹਸਪਤਾਲ ਆ ਕੇ ਇਲਾਜ ਕਰਾਉਂਦਾ ਉਹਦੀ ਜੇਬ 'ਚ ਸਿੱਧੇ ਚਲੇ ਜਾਂਦੇ ਆ। ਸੋ ਮੈਂ ਕਾਮਨਾ ਕਰਦਾ ਗੁਰੂ ਸਾਹਿਬ ਕਿਰਪਾ ਕਰਨ, ਗੁਰਸਿੱਖੀ ਆਸੇ ਅਨੁਸਾਰ ਜਿਹੜਾ ਇਹਨੇ ਇਹ ਦੋਏ ਕਾਰਜ, ਇੱਕ ਮੈਡੀਕਲ ਦਾ ਤੇ ਇੱਕ ਸਿੱਖਿਆ ਦਾ, ਇਹ ਕੰਮ ਤਾਂ ਸਰਕਾਰਾਂ ਦੇ ਹੀ, ਪਰ ਸਰਕਾਰਾਂ ਬੌਨੀਆਂ ਹੋ ਗਈਆਂ ਤੇ ਹੁਣ ਦੇ ਯੁੱਗ 'ਚ ਤਾਂ ਖਾਸ ਕਰਕੇ। ਤੇ ਮੈਂ ਬਾਬਾ ਜੀ ਨੂੰ ਵਧਾਈ ਦਿੰਦਾ, ਕਾਮਨਾ ਕਰਦਾ ਗੁਰੂ ਸਾਹਿਬ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਮੇਰੇ ਸਤਿਕਾਰਯੋਗ ਨਾਲ ਮੈਂਬਰ ਸਾਹਿਬਾਨ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਮੇਰੇ ਵੀਰ ਜਿਹੜੇ ਮੇਰੇ ਨਾਲ ਬੜੇ ਲੰਬੇ ਅਰਸੇ ਦੇ ਪਹਿਲਾਂ ਵੀ ਤੇ ਹੁਣ ਵੀ ਬਤੌਰ ਮੈਂਬਰ, ਸਰਦਾਰ ਸਰਜੀਤ ਸਿੰਘ ਭਿੱਟੇਵਿੰਡ, ਇਹ ਵੀ ਸਾਡਾ ਬਹੁਤ ਕਾਬਲ ਮੈਂਬਰ ਆ, ਨਾਲ ਸਰਦਾਰ ਭਗਵਾਨ ਸਿੰਘ ਜੀ ਸਿਆਲਕਾ। ਇਹ ਸਾਰੇ ਅੱਜ ਅਸੀਂ ਇੱਥੇ ਬੈਠ ਕੇ ਬਾਬਾ ਜੀ ਕੋਲੋਂ ਪ੍ਰਸ਼ਾਦੇ ਵੀ ਛਕੇ ਆ ਤੇ ਸਾਰਾ ਇਹ ਬਾਬਾ ਜੀ ਨੇ ਸਾਨੂੰ ਦ੍ਰਿਸ਼ ਵੀ ਦਿਖਾ ਲਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ।